ਬਿਲਕੁਲ ਰੋਂਗ ਐਲਿਗੇਸ਼ਨ ਇੱਕ ਵੀ ਚੀਜ਼ ਅਗਰ ਸੱਚ ਹੋ ਜੇਗੀ ਨਾ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ ਉਹ ਇੰਨੀ ਮੀਨ ਔਰ ਇੰਨੀ ਉਹਦੇ ਬਾਰੇ ਕੁਝ ਕਹਿਵਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੇ ਯੂ نو ਪੁਰੀ ਪਿੰਕੀ ਦਾ ਵਾਲ ਕੈਲਾਸੀ ਦੇ ਬੱਚਿਆਂ ਨੂੰ ਪਾ ਲਿਆ। ਪਿੰਕੀ ਥਾਲੀ ਵਾਲ ਪਿੰਕੀ ਥਾਲੀ ਵਾਲ ਪੂਰੀ ਏਰੀਆ ਨੂੰ ਪੁੱਛੋ ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਥਾਲੀ ਵਾਲ ਨੂੰ ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਓ। ਅੱਛਾ ਇੱਕ ਲੱਭਿਓ ਮਰਾ ਜੀ। ਬੰਦਾ ਦੀ ਕੋ ਪ੍ਰਾਣੀ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਂ ਹਮੇਸ਼ਾ ਮਾਂ ਨੂੰ ਰੱਖਿਆ। ਭਾਜੀ ਉਹਨਾਂ ਨੇ ਆਪਣੇ ਬੇਟੇ ਅੱਧ ਕਿੱਤੇ ਹੋਏ ਸੀਗੇ ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡਦੇ ਹੋ ਬਈ। ਅੱਛਾ ਇਹ ਇੱਥੇ ਸਾਰਾ ਟਾਈਮ ਬੰਦਾ ਐਸੇ ਘਰ ਚ ਰਹਿੰਦੀ ਰਹੀ ਆ। ਹਾਂਜੀ ਐਸੀ ਘਰ ਦੇ ਵਿੱਚ 6 ਕੁ ਸਾਲ ਤੱਕ ਰਹੀ ਹੈ। ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ। ਉਹ ਵੀ ਕਹਿੰਦੇ ਸਾਡੇ ਨਾਲ ਵੀ ਦੇਖੋ ਜੀ ਉਹ ਕਲਾਕਾਰ ਉਹਨਾਂ ਦੇ ਨਾਲ ਬਾਜੀ ਦਾ ਕੀ ਰੋਲਾ ਕੋਈ ਰੋਲਾ ਨਹੀਂ ਹੈ। ਬਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ। ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਬਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ ਸਾਡੇ ਲਈ ਤੇ ਸਭ ਦੇ ਲਈ। ਹਰ ਇੱਕ ਬੰਦਾ ਐਨਾ ਨਿਤ ਨੇਮੀ ਬੰਦਾ ਸਵੇਰੇ ਉੱਠ ਕੇ ਪਾਠ ਕਰਨਾ ਕਿਸੇ ਦੇ ਲਈ ਉਹ ਐਦਾਂ ਜਿੰਨਾ ਮਾੜਾ ਨਹੀਂ ਕਰ ਸਕਦੇ ਹੋਗਾ। ਪਤਾ ਨਹੀਂ ਕਿਉਂ। ਕਿਉਂਕਿ ਉਹ ਸਾਹਮਣੇ ਆਇਆ ਕਾਕਾ ਆਇਆ ਜਾਂ ਸ਼੍ਰੀ ਗੁਰੂ ਸਾਹਿਬੀ ਆਇਆ ਹੋਰ ਹੋਰ ਹਾਂਜੀ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੂਕੇ ਨੂੰ ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ ਉਹ ਉਹਦੇ ਨਾਲ ਹੀ ਆਏ ਉਹ ਕੋਈ ਡੈਕ ਸਨ ਫਰਕ ਗਈ ਹੈ ਪੁਲਿਸ ਹੁਣ ਉਹ ਕੀ ਹੈ ਉਹ ਕੀ ਹੈ ਉਹ ਉਹਦੇ ਬਾਰੇ ਮੈਨੂੰ ਬਹੁਤੀ ਨੋਲੇਜ ਨਹੀਂ ਹੈ ਵੈਸੇ ਉਹ ਟਰੋਫੀਜ਼ ਉਹ ਸਮਾਨ ਹੈ ਤੇ ਕੁਝ ਕੀ ਹੈ ਨਹੀਂ ਇਨਵੈਸਟੀਗੇਸ਼ਨ ਦਾ ਪਾਰਟ ਹਾਂ ਐਨਵੈਸਟੀਗੇਸ਼ਨ ਦਾ ਪਾਰਟ ਤੁਹਾਨੂੰ ਇੰਟਰੋਡਕਸ਼ਨ ਵੀ ਮੈਂ ਚਾਹਣਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ ਤੁਸੀਂ ਕੌਣ ਹੋ ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ ਰਾਈਟ ਸਾਡੇ ਬਾਜੀ ਨੇ ਉਹ ਬਹੁਤ ਪਿਆਰੇ ਬਾਜੀ ਨੇ ਉਹ ਪਰਮਾਤਮਾ ਨੂੰ ਹਮੇਸ਼ਾ ਚੜ੍ਹਦੀਆਂ ਕਲਾ ਚ ਰੱਖੂਗਾ ਤੁਸੀਂ ਐ ਦੇਖਿਓ ਹੁਣ ਤੱਕ ਕੋਈ ਚੜ੍ਹਦੀ ਕਲਾ ਚ ਹੀ ਰਹੇ ਹਨ ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾਰਾ ਨਹੀਂ ਕਰਿਆ ਕਦੀ ਗੱਲ ਤਾਂ ਹੋਈ ਥੋੜੀ ਕੀ ਕੀ ਵਾਲ ਦੀ ਮਸ ਕੁਝ ਨਹੀਂ ਉਹ ਕਿਹਾ ਤੇ ਪੈਂਜੀ ਮੈਂ ਵਧੀਆ ਕੋਈ ਚੱਕਰ ਨਹੀਂ ਕੱਢ ਕੋ ਕੱਲ ਪਿੰਕੀ ਜੀ ਦਾ ਆਇਆ ਸੀ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ ਕਿਸੇ ਨੂੰ ਚਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ ਇਹ ਮੈਂ ਉਹਤੇ ਵੀ ਰਿਐਕਟ ਕੀਤਾ ਸੁਨੰਦ ਸ਼ਰਮਾ ਨੇ ਉਹਨੇ ਕਿਹਾ ਕਿ ਮੈਂ ਬਿਲਕੁਲ ਸ਼ੇਮ ਉਹ ਐਤੋ ਤੁਰੀ ਫਿਰਦੀ ਜਾਂਦੀ ਹੁੰਦੀ ਸੀ ਕਿ ਜਿਹਨੂੰ ਪਾਜੀ ਨੇ ਐ ਹੱਥਾਂ ਤੇ ਚੱਕ ਲਿਆ ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ ਬਿਠਾਉ ਨੂੰ ਸਾਹਮਣੇ ਉਹਨੂੰ ਪੁੱਛੇ ਪਿੰਗੀ ਪਾਜੀ ਉਹਦਾ ਦਿਮਾਗ ਚੱਲਿਆ ਹੋਇਆ ਹੂੰ ਬਾਸ਼ਿਆ ਕੋਈ ਤੇ ਹੈ ਪਿੱਛੇ ਕੋਈ ਹਾਂ ਨਾ ਐਕਚੁਅਲੀ ਕੋਈ ਕੁਝ ਨਹੀਂ ਦੇਖੋ ਜਿਉਂ ਨੀ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾ ਪਾਇਆ ਹੈ ਪਰ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ ਉਹ ਤੋਂ ਬਾਅਦ ਹੀ ਜਿਹੜੇ ਦਵਾਰਾ ਸੰਗਦਾ ਸ਼ਰਮਾ ਦੇ ਬਾਅਦ ਬੋਲਣਾ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਦੇ ਦੇਖੋ ਜੀ ਇਹ ਤੇ ਉਹ ਬਹੁਤ ਹੀ ਨੌਲੇਜ ਹੈ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਕਰਨ ਦੇ ਵਿੱਚ ਖੜੇ ਹੋ ਉਹ ਕਰਨ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਇਹ ਲਾ ਲਓ ਕਿ ਗੁਰਦੁਆਰਾ ਲਗਾ ਲਓ ਉਹਨਾਂ ਨੇ ਉਸ ਕੁੜੇ ਨੂੰ ਬੱਚਿਆਂ ਵਾਂਗੂ ਰੱਖਿਆ ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ ਕੁੱਲਾ ਵਾਂਗੂ ਮੈਂ ਕਹਨੀ ਆ ਭਈ ਕਿ ਨਹੀਂ ਕੀਤਾ ਸੁਨੰਦਾ ਦੇ ਲਈ ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ ਸੁਨੰਦਾ ਤੇ ਤੁਸੀਂ ਵੀਡੀਓ ਸਿੱਖੋ ਪੁਰਾਣੀਆਂ ਜੇ ਤੁਸੀਂ ਕੋ ਤੁਹਾਨੂੰ ਭੇਜ ਦਿੰਦੇ ਆ ਠੀਕ ਹੈ ਚਲੋ ਠੀਕ ਕਰ ਗਈ ਰਹੀ ਆ ਠੀਕ ਹੈ ਬਿਲਕੁਲ ਸੋਨਾ ਕਲਾ ਕਰਨ ਦਾ ਮਾਅਬਲਾ ਹੈ ਦੇਖੋ ਕੀ ਤੁਸੀਂ ਕਿਵੇਂ ਠੀਕ ਹੋ ਜਾ ਬਈ ਪਲੀ ਪਲੀ ਸੌਰੀ ਵਾਹ ਵਾਹ ਕੀ ਕਹਿਣਾ